ਉੱਤੇ ਕਦੇ ਪੋਥੀ ਦਾ ਪ੍ਰਕਾਸ਼ ਹੁੰਦਾ ਸੀ, ਗੁਰੂ ਗ੍ਰੰਥ ਦਾ ਪ੍ਰਕਾਸ਼ ਹੁੰਦਾ ਸੀ, ਉੱਥੇ ਹੁੱਕੇ ਬੀੜੇ ਜਾ ਰਹੇ ਆ। ਜੇ ਇਸ ਪਾਵਨ ਸਰੋਵਰ ਦੇ ਵਿੱਚੋਂ ਦਰਸ਼ਨ ਇਸ਼ਨਾਨ ਕਰਕੇ ਸਿੱਖਾਂ ਨੂੰ ਲੜਨ ਮਰਨ ਦੀ ਸ਼ਕਤੀ ਮਿਲਦੀ ਹੈ, ਉਸ ਪਾਵਨ ਸਰੋਵਰ ਨੂੰ ਘੋੜਿਆਂ ਦੇ ਲਿੱਦ ਦੇ ਨਾਲ, ਗਾਵਾਂ ਦੇ ਲਹੂ ਮਿੱਝ ਦੇ ਨਾਲ ਪੂਰਨ ਦਾ ਯਤਨ ਕੀਤਾ ਜਾ ਰਿਹਾ ਹੈ। ਸ਼ਹਿਰ ਦੇ ਲੋਕਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਹੈ। ਚੜੇਲਾਂ ਜਿਸ ਤਰ੍ਹਾਂ ਆਕਾਸ਼ ਦੇ ਵਿੱਚੋਂ ਲਹਿ ਕਰਕੇ ਪਰਕਰਮਾ ਦੇ ਵਿੱਚ ਬੈਠੀਆਂ ਏ, ਮਾਨੋ ਗਿਰਜਾਂ ਦਾ ਰੂਪ ਧਾਰਨ ਕਰੀ ਬੈਠੀਆਂ ਏ। ਗਿਰਜਾਂ ਨੇ ਵੀ ਪੱਕੇ ਡੇਰੇ ਲਾਏ ਆ, ਕਦੋਂ ਕੋਈ ਸਿੱਖ ਦਰਸ਼ਨਾਂ ਨੂੰ ਆਵੇ ਤੇ ਸਰਕਾਰ ਉਹਨੂੰ ਮਾਰੇ, ਅਸੀਂ ਉਹਦਾ ਮਾਸ ਨੋਚ ਨੋਚ ਖਾਈਏ। ਗੁਰਮੁਖੋ, ਇਸ ਪ੍ਰਕਾਰ ਦਾ ਹਾਲ ਬਾਬਾ ਭਾਗ ਸਿੰਘ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਸੁਣਾ ਰਿਹਾ। ਕਿਸ ਪ੍ਰਕਾਰ, ਆਓ ਪਿਆਰ ਦੇ ਨਾਲ ਸਰਵਣ ਕਰੀਏ।
ਦੀਪ ਸਿੰਘ ਸਰਦਾਰ ਦਾ ਛੇੜ ਰਿਹਾ ਪ੍ਰਸੰਗ, ਸੀਸ ਕੱਟੇ ਹੱਥ ਪਰ ਧਰੇ, ਕਰੇ ਸ਼ੇਰ ਨੇ ਜੰਗ।
ਹਾਂ ਜੀ, ਜਾ ਕੇ ਦੀਪ ਸਿੰਘ ਨੂੰ ਸੁਣਾਉਂਦਾ ਏਲਚੀ ਹੈ ਅੰਧੇਰ ਪੈ ਗਿਆ, ਨੱਠ ਚੱਲੇ ਬਾਜਾਂ ਵਾਲੇ ਦੇ ਗੁਲੇਲਚੀ ਆ ਦੁਰਾਨੀ ਬਹਿ ਗਿਆ।
ਹੋ ਸ਼ਹਿਰ ਤੇ ਜ਼ੁਲਮ ਦੇ ਕਨਾਤ ਤਾਣ ਤੇ ਲਿਆ ਫੜਾਉਂਦਾ ਰੁਕੇ ਪਿਆ, ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਬੁੱਕੇ ਪਿਆ? ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਬੁੱਕੇ ਪਿਆ?
ਹਾਂ ਜੀ, ਜਾ ਕੇ ਦੀਪ ਸਿੰਘ ਨੂੰ ਸੁਣਾਉਂਦਾ ਏਲਚੀ ਹੈ ਅੰਧੇਰ ਪੈ ਗਿਆ, ਨੱਠ ਚੱਲੇ ਬਾਜਾਂ ਵਾਲੇ ਦੇ ਗੁਲੇਲਚੀ ਆ ਦੁਰਾਨੀ ਬਹਿ ਗਿਆ।
ਹੋ ਸ਼ਹਿਰ ਤੇ ਜ਼ੁਲਮ ਦੇ ਕਨਾਤ ਤਾਣ ਤੇ ਲਿਆ ਫੜਾਉਂਦਾ ਰੁਕੇ ਪਿਆ, ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਬੁੱਕੇ ਪਿਆ? ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਬੁੱਕੇ ਪਿਆ?
ਹਾਂ ਜੀ, ਜ਼ਾਲਮਾਂ ਜਹਾਨ ਖਾਇਓ ਲਾਮਾ ਖੱਟ ਲਿਆ, ਲਿਆ ਸ਼ਰੀਕਾ ਵੈਰੀ ਪਾ, ਗੁਰੂ ਰਾਮਦਾਸ ਦਾ ਤਲਾਬ ਅੱਟ ਲਿਆ, ਮੰਦਰਾਂ ਸੁਨਹਿਰੀ ਢਾਹ।
ਹੋ ਬੜੀ ਮਿੱਟੀ ਚੜੀ ਵੀ ਕੰਧਾਰੀ ਸਾਨ ਤੇ ਮੋਢਿਆਂ ਤੋਂ ਥੁੱਕੇ ਪਿਆ, ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਬੁੱਕੇ ਪਿਆ? ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਬੁੱਕੇ ਪਿਆ?
ਹਾਂ ਜੀ, ਲੈ ਪਈਆਂ ਪਹਾੜ ਤੋਂ ਚੜੇਲਾ ਪਾਪਣਾ ਕਿਤੋਂ ਰਕਤ ਪੀਣੀਆਂ, ਗਿਆ ਮਾਝਾ ਸ਼ੇਰਾਂ ਦਾ ਉਜਾੜ ਆਪਣਾ ਪਈਆਂ ਡਰਾਂ ਨਸ਼ੀਣੀਆਂ।
ਹੋ ਚੜੋ ਕੋਈ ਜਵਾਨ ਆਕੜੇ ਜਵਾਨ ਤੇ ਫੱਟਾਂ ਤੇ ਲੂਣ ਭੁੱਕੇ ਪਿਆ, ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਬੁੱਕੇ ਪਿਆ? ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਬੁੱਕੇ ਪਿਆ?
ਕਰਦੇ ਨੇ ਬੜਾ ਪਛਤਾਵਾ ਦਿਲ ਮੇ ਹੈ ਸਫਰ ਕੋ ਪਏ, ਘੜੀ ਮੂੜੀ ਮੰਗਰੋਂ ਮੰਗਾਉਂਦੇ ਚੇਲਮਾ ਗੋਰੇ ਜੱਟ ਬੈਕੋ ਪਏ।
ਓ ਖਾਨ ਦਾ ਦਿਮਾਗ ਚੜਿਆ ਵਾ ਸਮਾਨ ਤੇ ਭੜਕਾਉਂਦਾ ਹੁੱਕੇ ਪਿਆ। ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ? ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ?
ਜਿੱਥੇ ਪਾਉਣ ਪੋਥੀਆਂ ਖੰਡਾਈ ਲੈਂਦ ਪਈ ਕਿਤੇ ਗ੍ਰੰਥ ਗੋਦ ਤੇ, ਹਾਂ ਸਾਨੂੰ ਸਰਾਂ ਚੋਂ ਦਵਲ ਗਿੱਤ ਪਈ ਚੜਾਤੀ ਲੋਥ ਲੋਥ ਤੇ।
ਓ ਸਾਡੇ ਬਾਅਦ ਜੰਮ ਕਿੱਧਰੋਂ ਲਿਆਣ ਤੇ ਸਰੀਰ ਜੰਮ ਸੁੱਕੇ ਪਿਆ। ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ? ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ?
ਮੂੜਿਆਂ ਨੂੰ ਤੋੜਦੇ ਤੇ ਡਾਟਾਂ ਨੇ ਪਏ ਪਈਆਂ ਕੰਬਾਣ ਲਾਲੀਆਂ, ਬਾਣੀਆਂ ਡਰਾਕਲਾਂ ਦੇ ਨਿੱਤ ਕੁੱਟ ਪਏ ਉੱਤੋਂ ਕੱਢਣ ਗਾਲੀਆਂ।
ਹੋ ਪੁੱਠੇ ਅਲਫਾਜ਼ ਚੜੇਵੇ ਜ਼ਬਾਨ ਤੇ, ਦੇਖ ਸੁੰਨ ਠੁੱਕੇ ਪਿਆ, ਦੇਖ ਸੁੰਨ ਠੁੱਕੇ ਪਿਆ। ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ? ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ?
ਹਾਂ ਬਾਬੂ ਸ਼ੈਣ ਚਾਹੀਦੀ ਲੋਹੇ ਦੇ ਕੱਟਣ ਨੂੰ ਬਣੀ ਵੀ ਫੁਲਾਦ ਦੀ, ਹੋਣੀ ਨੂੰ ਬੁਲਾ ਲੋ ਜੀ ਲਹੂ ਦੇ ਚੱਟਣ ਨੂੰ ਮੈਂ ਜਲਾ ਦਿਓ ਰਾਤ ਦੀ।
ਓ ਟਿੱਡੀ ਨਾਲ ਲੱਤਾਂ ਮੰਦਰਾਂ ਮਕਾਨ ਤੇ, ਨਾ ਮੁਕਾਇਆ ਮੁੱਕੇ ਪਿਆ, ਨਾ ਮੁਕਾਇਆ ਮੁੱਕੇ ਪਿਆ। ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ? ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ?
ਮਾਰ ਮੰਜ਼ਲਾਂ ਪਹੁੰਚਿਆ ਸਿੰਘ ਜਾ ਕੇ ਬਾਬੇ ਦੀਪ ਸਿੰਘ ਤਾਈਂ ਉਹ ਕਹਿਣ ਲੱਗਾ, ਮਾਝੇ ਵਿੱਚ ਤਾਂ ਰਹਿ ਗਿਆ ਸਿੰਘ ਕੋਈ ਨਾ ਜੀ, ਜ਼ੋਰ ਜ਼ਾਲਮਾਂ ਦਾ ਉੱਥੇ ਪੈਣ ਲੱਗਾ। ਲੁਕੇ ਸਿੰਘ ਤਾਂ ਜੰਗਲਾਂ ਵਿੱਚ ਜਾ ਕੇ ਜਦ ਪਈ ਤਲਵਾਰ ਦੀ ਮਾਰ ਬਾਬਾ ਅਹਿਮਦ ਸ਼ਾਹ ਦੁਰਾਨੀ ਦੀ ਫੌਜ ਆ ਕੇ ਬੈਠੀ ਮੱਲ ਕੇ ਗੁਰੂ ਦਰਬਾਰ ਬਾਬਾ ਕਹਿੰਦਾ ਇਹੋ ਜਿਹੇ।